ਇਹ ਸ਼ਬਦ ਸਾਡਾ ਤਰਾਹ ਕੱਢ ਦਿੰਦਾ ਹੈ। ਤਰਾਹ ਤੋਂ ਸ਼ਬਦ ਬਣਿਆ ਤਰਾਸਿਆ, ਕਿ ਮੌਤ ਤੋਂ ਜੇ ਮਰਨਾ ਸਭ ਜਗਤ ਤਰਾਸਿਆ, ਸਾਰਾ ਸੰਸਾਰ ਡਰਿਆ ਹੋਇਆ ਹੈ। ਅਸੀਂ ਘਰ ਦੇ ਵਿੱਚ ਬੈਠ ਕੇ ਆਮ ਬੋਲਚਾਲ ਦੇ ਵਿੱਚ ਗੱਲਬਾਤ ਕਰਦੇ ਹਾਂ। ਜੇਕਰ ਘਰ ਦੇ ਵਿੱਚ ਕਿਤੇ ਮੌਤ ਦੀ ਗੱਲ ਸ਼ੁਰੂ ਹੋ ਜਾਵੇ ਤੇ ਅਸੀਂ ਫਿਰ ਸੰਕੋਚ ਕਰਦੇ ਹਾਂ ਕਿ ਭਰਾਵਾ ਆਹ ਗੱਲ ਨਾ ਕਰ, ਦੂਜੀ ਕੋਈ ਗੱਲ ਕਰ, ਮੌਤ ਦੀ ਗੱਲ ਨਾ ਕਰ। ਪਰ ਜਦੋਂ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਪੜ੍ਹੋਗੇ ਨਾ, ਮੇਰਾ ਗੁਰੂ ਕਹਿੰਦਾ ਹੈ ਕਿ ਤੁਸੀਂ ਹੋਰ ਸਾਰੀਆਂ ਗੱਲਾਂ ਨੂੰ ਪ੍ਰਵਾਨ ਕਰ ਰਹੇ ਹੋ, ਮਨਜ਼ੂਰੀ ਦੇ ਰਹੇ ਹੋ, ਕਬੂਲ ਕਰ ਰਹੇ ਹੋ, ਪਰ ਮੌਤ ਨਹੀਂ ਤੁਸੀਂ ਕਬੂਲ ਕਰਦੇ। ਮੇਰਾ ਗੁਰੂ ਕਹਿੰਦਾ ਪਹਿਲਾ ਮਰਨ ਕਬੂਲ। ਜੀ ਮੈਂ ਕਬੂਲ ਨਹੀਂ ਕਰਦਾ, ਤੇ ਗੁਰੂ ਕਹਿੰਦਾ ਤੂੰ ਕਬੂਲ ਕਰ ਨਾ ਕਰ, ਮੌਤ ਤੇ ਕਬੂਲ ਕਰਾ ਹੀ ਲਏਗੀ। ਇਹਦੇ ਵਿੱਚ ਤੇਰੀ ਇੱਛਾ ਹਾਂ ਦੇ ਵਿੱਚ ਹੋਵੇ ਨਾ ਦੇ ਵਿੱਚ ਹੋਵੇ, ਇਹਦੇ ਨਾਲ ਮੌਤ ਨੂੰ ਕੋਈ ਬਹੁਤਾ ਫਰਕ ਨਹੀਂ ਪੈਂਦਾ। ਤੂੰ ਕਬੂਲ ਨਹੀਂ ਕਰੇਗਾ ਤੇ ਮੌਤ ਆਪਣੇ ਆਪ ਕਬੂਲ ਕਰਾ ਲਏਗੀ। ਮੇਰਾ ਗੁਰੂ ਕਹਿੰਦਾ ਕਿ ਤੇਰੀ ਜਿਹੜੀ ਸ਼ੁਰੂਆਤ ਹੈ, ਗੁਰੂ ਦੇ ਸਿੱਖ ਦੀ ਜਿਹੜੀ ਸ਼ੁਰੂਆਤ ਹੈ, ਉਹ ਮੌਤ ਤੋਂ ਹੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ। ਬਹੁਤਾ ਤੂੰ ਜਿਉਣਾ ਹੈ, ਇਸ ਆਸ ਦੇ ਵਿੱਚ ਨਾ ਰਹੀਂ, ਪਹਿਲਾਂ ਮੌਤ ਨੂੰ ਕਬੂਲ ਕਰ, ਕਿਉਂਕਿ ਮਰਨ ਲਿਖਾਏ ਮੰਡਲ ਮੈਂ ਆਏ। ਤੇਰੀ ਪਹਿਲਾਂ ਮੌਤ ਲਿਖੀ ਗਈ, ਜਨਮ ਤੇ ਉਸ ਤੋਂ ਬਾਅਦ ਹੋਇਆ। ਅਸੀਂ ਸੋਚਦੇ ਹਾਂ ਕਿ ਜਨਮ ਹੋਇਆ ਹੈ, ਜਨਮ ਤੋਂ ਬਾਅਦ ਮੌਤ ਹੈ, ਪਰ ਮੇਰਾ ਗੁਰੂ ਕਹਿੰਦਾ ਪਹਿਲਾਂ ਤੂੰ ਇਹ ਚਿੱਠੀ ਪਰਮਾਤਮਾ ਦੇ ਘਰ ਜਿਹੜੀ ਹੈ ਨਾ, ਪਹਿਲਾਂ ਲਿਖ ਕੇ ਦੇ ਕੇ ਆਇਆ। ਜਿਨ ਕੀ ਚੀਰੀ ਦਰਗਾਹ ਪਾਟੀ ਤਿਨਾ ਮਰਨਾ ਭਾਈ। ਬਾਬਰ ਬਾਣੀ ਦੇ ਵਿੱਚ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਚਾਰ ਸ਼ਬਦ ਉਚਾਰਨ ਕੀਤੇ ਨੇ। ਉਹਨਾਂ ਚਾਰ ਸ਼ਬਦਾਂ ਦੇ ਵਿੱਚ ਇਹ ਜਿਹੜੀ ਮੌਤ ਦੀ ਚਿੱਠੀ ਹੈ ਨਾ, ਤੇ ਤੁਸੀਂ ਬਜ਼ੁਰਗ ਬੈਠੇ ਹੋ, ਮੇਰੇ ਤੋਂ ਜ਼ਿਆਦਾ ਸਮਾਂ ਦੁਨੀਆ ਤੁਸੀਂ ਦੇਖੀ ਹੈ।
ਕਿ ਜਦੋਂ ਪਹਿਲਾਂ ਮੌਤ ਦੀ ਚਿੱਠੀ ਭੇਜੀ ਜਾਂਦੀ ਸੀ ਨਾ, ਹੁਣ ਤਾਂ ਸਿੱਧਾ ਹੀ ਮੈਸੇਜ ਪਾ ਦਿੱਤਾ ਜਾਂਦਾ WhatsApp 'ਤੇ ਕਿ ਜੀ ਫਲਾਣਾ ਗੁਜ਼ਰ ਗਿਆ ਜੀ, ਐਕਸਪਾਇਰ ਹੋ ਗਿਆ। ਪਰ ਪਹਿਲਾਂ ਜਦੋਂ ਇਹ ਮੌਤ ਦਾ ਸੰਦੇਸ਼ ਭੇਜਿਆ ਜਾਂਦਾ ਸੀ, ਤੁਹਾਨੂੰ ਪਤਾ ਹੋਏ, ਤੇ ਉਹ ਨਾ ਚਿੱਠੀ ਥੋੜ੍ਹੀ ਜਿਹੀ ਪਾੜ ਦਿੰਦੇ ਸਨ ਇੱਕ ਕੋਨੇ ਤੋਂ। ਚਿੱਠੀ ਨੂੰ ਪਾੜ ਕੇ ਤੇ ਅਗਲੇ ਨੂੰ ਜਦੋਂ ਉਹ ਮਿਲਦੀ ਸੀ ਤੇ ਉਹਨੂੰ ਪਤਾ ਲੱਗ ਜਾਂਦਾ ਸੀ ਕਿ ਜਿਹੜਾ ਸੰਦੇਸ਼ ਹੈ ਨਾ, ਇਹ ਸ਼ੋਕ ਸਮਾਚਾਰ ਹੈ, ਇਹ ਮੌਤ ਦੀ ਚਿੱਠੀ ਹੈ। ਉਹ ਕੋਨੇ ਤੋਂ ਥੋੜ੍ਹੀ ਜਿਹੀ ਫਟੀ ਜਿਹੀ ਹੁੰਦੀ ਸੀ, ਕਿਉਂਕਿ ਜਦੋਂ ਮੈਂ ਵੀ ਆਪਣੇ ਘਰ ਦੇ ਵਿੱਚ ਜਦੋਂ ਇੱਕ ਵਾਰੀ ਇਹ ਚਿੱਠੀ ਆਈ ਸੀ ਕਿ ਸਾਡੇ ਕੋਈ ਅਜੀਜ਼ ਗੁਜ਼ਰ ਗਏ ਸਨ, ਤੇ ਉਹ ਚਿੱਠੀ ਪਾਟੀ ਹੋਈ ਸੀ। ਮੈਂ ਪੁੱਛਿਆ ਸੀ ਮੇਰੀ ਦਾਦੀ ਨੂੰ, ਕਹਿੰਦੇ ਪੁੱਤਰ ਇਹ ਸਮਾਚਾਰ ਜਿਹੜਾ ਹੈ ਨਾ, ਇਹ ਦੁੱਖ ਦਾ ਹੈ, ਇਹਨਾਂ ਹੀ ਕਿਹਾ ਸੀ। ਤੇ ਹੁਣ ਸਮਝ ਆਈ ਉਹ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਿੱਚ ਮਹਾਰਾਜ ਨੇ ਲਿਖੀ ਹੈ, ਜਿਨ ਕੀ ਚੀਰੀ ਦਰਗਾਹ ਪਾਟੀ ਤਿਨਾ ਮਰਨਾ ਭਾਈ ਭਲਿਆ। ਜੇ ਪਰਮਾਤਮਾ ਦੇ ਘਰੋਂ ਹੀ ਤੇਰੀ ਚਿੱਠੀ ਮੌਤ ਵਾਲੀ ਪਾੜ ਦਿੱਤੀ, ਫਿਰ ਤੇ ਤੈਨੂੰ ਜਾਣਾ ਹੀ ਪਏਗਾ ਸੰਸਾਰ ਤੋਂ। ਜੇ ਮਰਨਾ ਸਭ ਜਗਤ ਤਰਾਸਿਆ। ਭਗਤ ਕਬੀਰ ਸਾਹਿਬ ਕਹਿੰਦੇ ਨੇ ਜਿਸ ਮੌਤ ਨੇ ਸਾਰੇ ਜਗਤ ਦਾ ਤਰਾਹ ਕੱਢਿਆ ਹੋਇਆ, ਸਾਰੇ ਹੀ ਡਰੇ ਹੋਏ ਨੇ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਗੁਰੂ ਦੇ ਸ਼ਬਦ ਦੀ ਇੱਕ ਬਰਕਤ ਹੈ। ਗੁਰੂ ਦਾ ਸ਼ਬਦ ਤੁਹਾਡੇ ਤੇ ਇੱਕ ਕਿਰਪਾ ਕਰਦਾ ਹੈ, ਤੁਹਾਨੂੰ ਇੰਨਾ ਬਲਵਾਨ ਬਣਾ ਦਿੰਦਾ ਹੈ ਕਿ ਗੁਰੂ ਦੇ ਸ਼ਬਦ ਦੀ ਕਿਰਪਾ ਦੇ ਨਾਲ ਕੋਈ ਚਰਖੜੀਆਂ ਤੇ ਚੜ੍ਹ ਗਿਆ। ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ। ਗੁਰੂ ਨੂੰ ਮਿਲ ਕੇ ਇਸ ਗੱਲ ਦੀ ਸਮਝ ਆ ਗਈ ਕਿ ਮੌਤ ਕੀ ਹੈ, ਮੌਤ ਕਿਸ ਨੂੰ ਕਹਿੰਦੇ ਨੇ। ਸਰੀਰ ਦਾ ਮਰਨਾ ਤੇ ਇੱਕ ਦਿਨ ਮਰਨਾ ਹੈ ਹੀ, ਪਰ ਇਸ ਮਰਨੇ ਤੋਂ ਜਿਹੜਾ ਤਿਲ ਤਿਲ ਮਨੁੱਖ ਮਰਦਾ ਹੈ ਨਾ, ਹਰ ਘੜੀ ਜਦੋਂ ਉਹ ਪਰਮਾਤਮਾ ਨੂੰ ਵਿਸਾਰਦਾ, ਆਖਾਂ ਜੀਵਾਂ ਵਿਸਰੈ ਮਰ ਜਾਉ। ਜਦੋਂ ਤੁਸੀਂ ਪਰਮਾਤਮਾ ਨੂੰ ਭੁਲਾ ਦਿੰਦੇ ਹੋ ਤੇ ਮਾਇਆ ਜਿਹੜੀ ਹੈ ਫਿਰ ਉਹ ਤੁਹਾਨੂੰ ਗੋਤੇ ਦੇਣ ਲੱਗ ਜਾਂਦੀ ਹੈ। ਪਾਣੀ ਦੇ ਵਿੱਚ ਜਿਵੇਂ ਕੋਈ ਡੁੱਬਦਾ ਹੋਵੇ ਤੇ ਉਹ ਗੋਤੇ ਖਾਂਦਾ ਹੈ, ਜਦੋਂ ਅੰਦਰ ਜਾਂਦਾ ਹੈ ਤੇ ਬਾਹਰ ਆਉਂਦਾ ਹੈ, ਬਾਹਰ ਆਉਂਦਾ ਹੈ ਥੋੜ੍ਹੇ ਸਵਾਸ ਉਹਨੂੰ ਸੌਖੇ ਆਉਂਦੇ ਨੇ, ਫਿਰ ਅੰਦਰ ਗੋਤੇ ਖਾਈ ਜਾਂਦਾ ਹੈ। ਤੇ ਮਹਾਰਾਜ ਕਹਿੰਦੇ ਨੇ ਆਹ ਜਿਹੜਾ ਵਿਕਾਰਾਂ ਵਾਲਾ ਜੀਵਨ ਹੈ, ਇਹ ਵਿਕਾਰੀ ਜੀਵਨ ਤੁਹਾਨੂੰ ਆਤਮਿਕ ਮੌਤੇ ਮਾਰ ਰਿਹਾ ਹੈ। ਸਰੀਰ ਦਾ ਮਰਨਾ ਕੋਈ ਬਹੁਤੀ ਵੱਡੀ ਮੌਤ ਨਹੀਂ। ਬੰਦਾ ਜਦੋਂ ਜ਼ਮੀਰ ਪੱਖੋਂ ਮਰ ਜਾਂਦਾ ਹੈ, ਜਦੋਂ ਈਮਾਨ ਪੱਖੋਂ ਮਰ ਜਾਂਦਾ ਹੈ, ਉਹ ਇਹਦੀ ਅਸਲ ਮੌਤ ਹੈ, ਜਿਹਨੂੰ ਕਹਿੰਦੇ ਨੇ ਆਤਮਿਕ ਜੀਵਨ ਪੱਖੋਂ ਮਰਿਆ ਹੋਇਆ ਹੈ। ਇਹ ਤਾਂ ਮਰਿਆ ਹੋਇਆ ਹੈ। ਜੇ ਕੋਈ ਮੁੱਕਰ ਜਾਵੇ ਨਾ ਲੈ ਕੇ ਤੇ ਕਹੀਦਾ ਮਰੇ ਤੇ ਮੁੱਕਰੇ ਦਾ ਕੀ ਆ ਜੀ। ਮਰੇ ਦਾ ਵੀ ਕੁਝ ਨਹੀਂ ਕਰ ਸਕਦੇ, ਮੁੱਕਰੇ ਦਾ ਵੀ ਕੁਝ ਨਹੀਂ ਕਰ ਸਕਦੇ। ਅਸੀਂ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਦੇ, ਲੈ ਲੈ ਕੇ ਖਾਈ ਜਾਂਦੇ ਤੇ ਨਾਲੋਂ ਨਾਲ ਨਾ ਸ਼ੁਕਰੇ ਵੀ ਹੋਏ ਪਏ ਆ ਤੇ ਆਤਮਿਕ ਮੌਤੇ ਮਰੇ ਹੋਏ। ਭਗਤ ਜੀ ਕਹਿੰਦੇ ਨੇ, ਸੋ ਮਰਨਾ ਗੁਰ ਸ਼ਬਦ ਪ੍ਰਗਾਸਿਆ, ਮੈਨੂੰ ਪਤਾ ਲੱਗ ਗਿਆ ਕਿ ਅਸਲ ਵਿੱਚ ਮੌਤ ਕੀ ਹੈ, ਜਗਤ ਦੀ ਸੱਚਾਈ ਕੀ ਹੈ। ਅਬ ਕੈਸੇ ਮਰੋ ਮਰਨ ਮਨ ਮਾਨਿਆ। ਭਗਤ ਜੀ ਕਹਿੰਦੇ ਹੁਣ ਨਹੀਂ ਮੈਂ ਮਰਦਾ। ਅਬ ਤੋਂ ਭਾਵ ਹੁਣ ਕਿਵੇਂ ਮਰਾਂਗਾ? ਨਹੀਂ ਮਰਦਾ, ਕਿਉਂਕਿ ਮੇਰਾ ਮਨ ਜਿਹੜਾ ਹੈ ਨਾ, ਉਹ ਆਤਮਿਕ ਜੀਵਨ ਪੱਖੋਂ ਸੁਰਜੀਤ ਹੋ ਗਿਆ। ਸੰਸਾਰ ਦੇ ਵਿੱਚ ਤਿੰਨ ਵਸਤਾਂ ਨੇ, ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਨਾਮ ਰਹੇਗਾ, ਸਾਧੂ ਤੋਂ ਭਾਵ ਗੁਰੂ ਰਹੇਗਾ, ਤੇ ਜਿਹੜਾ ਨਾਮ ਜਪੇਗਾ ਉਹਦਾ ਨਾਮਣਾ ਰਹਿ ਜਾਏਗਾ। ਕਹਿਣ ਤੋਂ ਭਾਵ ਕਿ ਜੇ ਤੁਸੀਂ ਆਪਣੇ ਮਨ ਨੂੰ ਮਾਰ ਲਿਆ, ਮਨ ਨੂੰ ਕਿਵੇਂ ਮਾਰਨਾ? ਮਾਇਆ ਪੱਖੋਂ ਮਾਰ ਲਿਆ, ਦੁਨਿਆਵੀ ਜਿਹੜੇ ਪਦਾਰਥ ਨੇ, ਦੁਨਿਆਵੀ ਜਿਹੜੀਆਂ ਖੁਆਇਸ਼ਾਂ ਨੇ, ਇਧਰੋਂ ਮਨ ਨੂੰ ਮਾਰ ਲਿਆ, ਫਿਰ ਤੁਸੀਂ ਆਤਮਿਕ ਮੌਤੇ ਨਹੀਂ ਮਰੋਗੇ। ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਮੇਰਾ ਗੁਰੂ ਕਹਿੰਦਾ ਹੈ, ਜੇ ਤੁਸੀਂ ਸ਼ਬਦ ਦੇ ਨਾਲ ਆਪਣੇ ਮਨ ਨੂੰ ਮਾਰ ਲਿਆ, ਅਬ ਕੈਸੇ ਮਰੋ ਮਰਨ ਮਨ ਮਾਨਿਆ, ਮਰ ਮਰ ਜਾਤੇ ਜਿਨ ਰਾਮ ਨਾ ਜਾਣਿਆ। ਜਿਨ੍ਹਾਂ ਨੇ ਹੁਣ ਪਰਮਾਤਮਾ ਦੇ ਨਾਲ ਸਾਂਝ ਨਹੀਂ ਪਾਈ, ਭਗਤ ਕਬੀਰ ਸਾਹਿਬ ਕਹਿੰਦੇ ਨੇ ਉਹ ਤੇ ਹਰ ਘੜੀ ਮਰ ਰਹੇ ਨੇ, ਹਰ ਘੜੀ ਉਹਨਾਂ ਦੀ ਮੌਤ ਹੈ। ਰਹਾਉ ਮਰਨੋ ਮਰਨ ਕਹੇ ਸਭ ਕੋਈ। ਹੁਣ ਸਾਰੇ ਹੀ ਆਖੀ ਜਾਂਦੇ ਨੇ ਜੀ ਮਰ ਜਾਣਾ ਹੈ, ਮਰ ਜਾਣਾ ਹੈ। ਮਰਨੋ ਮਰਨ ਕਹੇ ਸਭ ਕੋਈ, ਸਹਿਜੇ ਮਰੈ ਅਮਰ ਹੋਏ ਸੋਈ। ਤੇ ਗੁਰੂ ਸਾਹਿਬ ਆਖਦੇ ਨੇ ਕਿ ਜਿਹੜਾ ਮਨੁੱਖ ਸਹਿਜ ਅਵਸਥਾ ਦੇ ਵਿੱਚ ਜੀਵ ਜਾਵੇ ਤੇ ਦੁਨਿਆਵੀ ਪਦਾਰਥਾਂ ਵੱਲੋਂ ਆਪਣੇ ਆਪ ਨੂੰ ਮਾਰ ਲਵੇ, ਸਹਿਜ ਮਰੈ ਅਮਰ ਹੋਏ ਸੋਈ, ਉਹ ਸਦਾ ਦੇ ਲਈ ਅਮਰ ਹੋ ਜਾਂਦਾ ਹੈ।
ਅਮਰ ਤੋਂ ਭਾਵ ਕਿ ਸਰੀਰ ਕਰਕੇ ਨਹੀਂ, ਸਰੀਰ ਕਰਕੇ ਤਾਂ ਗੁਰੂ ਸਾਹਿਬ ਨੇ ਵੀ ਆਪਣੇ ਸਰੀਰ ਦਾ ਤਿਆਗ ਕੀਤਾ ਹੈ, ਸਰੀਰ ਕਰਕੇ ਉਹ ਸੰਸਾਰ ਤੋਂ ਰੁਖਸਤ ਹੋਏ ਨੇ। ਸੰਸਾਰ ਨੂੰ ਸਰੀਰ ਕਰਕੇ ਗੁਰੂ ਸਾਹਿਬ ਨੇ ਵੀ ਅਲਵਿਦਾ ਆਖਿਆ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ।
ਪਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਗੁਰੂ ਸਾਹਿਬ ਇਸ ਸੰਸਾਰ ਤੋਂ ਚਲੇ ਗਏ। ਉਹਨਾਂ ਦਾ ਅਸੀਂ ਜੋਤੀ ਜੋਤ ਪੁਰਬ ਮਨਾਉਂਦੇ ਹਾਂ, ਮੌਤ ਤਾਂ ਸਾਡੀ ਹੋਣੀ ਹੈ। ਗੁਰੂ ਨੇ ਇੱਕ ਪੂਰਨਾ ਪਾਇਆ, ਉਹ ਪੂਰਨਾ ਜਿਸ ਪੂਰਨੇ ਦੇ ਉੱਤੇ ਚੱਲ ਕੇ ਅੱਜ ਸਾਰਾ ਸੰਸਾਰ ਸੇਧ ਲੈਂਦਾ ਹੈ। ਮਹਾਰਾਜ ਜੀ ਆਖਦੇ ਨੇ ਉਹਨਾਂ ਦਾ ਜੀਵਨ ਅਮਰ ਹੈ। ਜਦੋਂ ਮਨੁੱਖ ਸਹਿਜ ਮਰੈ ਅਮਰ ਹੋਏ ਸੋਈ, ਉਹ ਸਦਾ ਦੇ ਲਈ ਸੁਰਜੀਤ ਹੋ ਜਾਂਦਾ ਹੈ। ਕਹੋ ਕਬੀਰ ਮਨ ਭਇਆ ਆਨੰਦ। ਭਗਤ ਕਬੀਰ ਸਾਹਿਬ ਆਖਦੇ ਨੇ ਕਿ ਹੁਣ ਮੇਰੇ ਮਨ ਦੇ ਵਿੱਚ ਆਨੰਦ ਦੀ ਪ੍ਰਾਪਤੀ ਹੋਈ ਹੈ। ਗਿਆ ਭਰਮ ਰਹਿਆ ਪਰਮਾਨੰਦ।